ਕਿਹੜੇ ਨਸ਼ੇ ਦੇ ਵਪਾਰੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੋਣ ਵਾਂਗੂ ਸੌਂਕ ਵਾਂਗੂ ਖਾ ਗਏ ਜਿਨ੍ਹਾਂ ਨੇ ਲੋਕਾਂ ਦੇ ਘਰਾਂ ਚ ਚਿੱਟੇ ਦੇ ਸੱਥਰ ਪਛਾਤੇ ਸਾਡੀਆਂ ਲੱਖਾਂ ਧੀਆਂ ਪਹਿਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ ਉਹਨਾਂ ਨੂੰ ਸਜ਼ਾ ਤਾਂ ਮਿਲੂਗੀ ਜਿੱਡੇ ਮਰਜ਼ੀ ਵੱਡੇ ਹੋਣ ਜਿੱਡੀਆਂ ਮਰਜ਼ੀ ਸ਼ਿਫਾਰਸ਼ਾਂ ਹੋਣ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 16240 ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ। 25420 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਖਿਲਾਫ ਤੇ ਬੁਲਡوزر ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੁੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ। ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ ਉਹਨਾਂ ਨੂੰ ਇੱਕ ਸਨੇਹਾ ਦੇਣਾ ਚਾਹੁੰਦੇ ਆ ਕਿ ਉਹਨਾਂ ਵਾਸਤੇ ਦੋ ਹੀ ਥਾਂ ਨੇ ਜਾਂ ਤੇ ਉਹ ਮੁਕਤਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹੇ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ ਕਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਫਿੱਕਦਾ ਹੈ ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਹੇ ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ ਛੋਟਾ ਜਿਹਾ ਅੰਕੜਾ ਇਹਦਾ ਦੇ ਰਿਹਾ ਤੁਹਾਨੂੰ ਤੁਹਾਨੂੰ ਇਹ ਤੋਂ ਆਈਡੀਆ ਲੱਗੇਗਾ ਕਿ ਇਸ ਇਹ ਜਿਹੜੀ ਹੈਲਪਲਾਈਨ ਨੇ ਕਿੰਨੀ ਕਾਮਯਾਬ ਹੋਈ ਆ ਹੁਣ ਤੱਕ ਪਹਿਲੀ ਮਾਰਚ ਤੋਂ ਲੈ ਕੇ ਹੁਣ ਤੱਕ 17000 ਦੇ ਲਗਭਗ ਕੰਪਲੇਂਟ ਆ ਚੁੱਕੀਆਂ ਨੇ ਇਸ ਹੈਲਪਲਾਈਨ ਦੇ ਉੱਪਰ ਮਤਲਬ ਪਬਲਿਕ ਜਿਹੜੀ ਆ ਸਰਕਾਰ ਨਾਲ ਜੁੜ ਰਹੀ ਹੈ ਲੋਕ ਅੱਗੇ ਆ ਰਹੇ ਨੇ ਲੋਕ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਵਿਰੁੱਧ ਖੜ ਰਹੇ ਨੇ ਉਹਨਾਂ ਦੀ ਕੰਪਲੇਂਟ ਕਰ ਰਹੇ ਨੇ ਇੰਨਾਂ 17000 ਕੰਪਲੇਂਟਾਂ ਦੇ ਵਿੱਚੋਂ 54 100 ਪਰਚੇ ਦਰਜ ਹੋ ਚੁੱਕੇ ਨੇ ਇਹ ਨਹੀਂ ਆ ਕਿ ਤੁਸੀਂ ਕੰਪਲੇਂਟ ਦਿੱਤੀ ਤੇ ਉਹਦਾ ਕੋਈ ਮੂੰਹ ਸਿਰ ਨਹੀਂ ਨਿਕਲਿਆ ਉਹਦੇ ਉੱਤੇ 54 100 ਪਰਚੇ ਦਰਜ ਹੋ ਚੁੱਕੇ ਨੇ ਤੇ 7500 ਬੰਦਿਆਂ ਦੀ ਅरेस्ट ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀ ਅरेस्ट ਵੀ ਪੈ ਚੁੱਕੀ ਹੈ ਇਸ ਕਰਕੇ ਮੈਂ ਸਾਰੇ ਪਬਲਿਕ ਨੂੰ ਸਾਰੇ ਸਮਾਜ ਨੂੰ ਮੈਂ ਰਿਕਵੈਸਟ ਕਰੂੰਗਾ ਕਿ ਤੁਸੀਂ ਅੱਗੇ ਆਓ ਪੁਲਿਸ ਦਾ ਸਾਥ ਦਿਓ ਅਸੀਂ ਮਿਲ ਕੇ ਚੱਲੀਏ ਔਰ ਜਿਹੜੀ ਆ ਸਮਾਜ ਦੇ ਵਿੱਚ ਨਵੀਂ ਕ੍ਰੁਤੀ ਆਈ ਹੈ ਇਦੇ ਉੱਤੇ ਰੋਕਥਾਮ ਪਾਈਏ ਅੱਜ ਸਾਨੂੰ ਲੱਗਦਾ ਕਿ ਸ਼ਾਇਦ ਮੇਰੇ ਬੱਚੇ ਸਾਫ਼ ਨੇ ਇਹ ਤੇ ਮੇਰੇ ਵਾਸਤੇ ਪ੍ਰੋਬਲਮ ਨਹੀਂ ਹੈ ਲੇਕਿਨ ਮੇਰੇ ਬੱਚੇ ਵੀ ਤੇ ਬਾਹਰ ਜਾ ਰਹੇ ਨੇ ਮੇਰੇ ਬੱਚੇ ਵੀ ਤੇ ਸਕੂਲਾਂ ਕਾਲਜਾਂ ਦੇ ਵਿੱਚ ਜਾ ਰਹੇ ਨੇ ਇਹ ਤੇ ਹੁਣ ਪਤਾ ਨਹੀਂ ਹੈ ਕਿ ਇਹ ਪ੍ਰੋਬਲਮ ਕਿਹਦੇ ਵਾਸਤੇ ਆ ਜੇ ਅਸੀਂ ਕਲੈਕਟਿਵਲੀ ਹੋ ਕੇ ਲੜਾਂਗੇ ਤੇ ਮੈਨੂੰ ਲੱਗਦਾ ਹੈ ਕਿ ਅਸੀਂ ਬਹੁਤ ਜਲਦੀ ਇਹਦੇ ਉੱਤੇ ਰੋਕ ਪਾ ਸਕਾਂਗੇ ਦਲੰਦਰ ਪੁਲਿਸ ਵੱਲੋਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਸੰਪਰਕ ਪ੍ਰੋਗਰਾਮ ਦੇ ਵਿੱਚ ਆਇਓ ਜਿਸ ਦਾ ਇਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਪਈ ਆ ਗਿਆ ਔਰ ਜਿਵੇਂ ਦੱਸਿਆ ਕਿ ਇਹਦੇ ਤੇ ਇੱਕ ਪੰਜਾਬ ਸਰਕਾਰ ਵੱਲੋਂ ਇੱਕ ਨੰਬਰ ਜਿਹੜਾ ਹੈਗਾ ਉਹ ਦਿੱਤਾ ਗਿਆ ਹੈਗਾ ਜਿਹੜਾ ਸੇ ਪੰਜਾਬ ਦੇ ਤਹਿਤ ਨੰਬਰ ਦਿੱਤਾ ਗਿਆ ਹੈਗਾ 9779900200 ਨੰਬਰ ਹੈ ਉਹਨਾਂ ਉਸ ਨੰਬਰ ਤੇ ਜਿਹੜਾ ਵੀ ਕਾਲ ਕਰਦਾ ਹੈਗਾ ਉਹਦਾ ਨਾਮ ਪਤਾ ਜਿਹੜਾ ਗੁਪਤ ਰੱਖਿਆ ਜਾਂਦਾ ਹੈਗਾ ਔਰ ਉਸ ਨੰਬਰ ਤੋਂ ਹੀ ਸਾਡੇ ਕੋਲ ਕਰੀਬ 800 ਦੇ ਕਰੀਬ ਜਿਹੜੀਆਂ ਕਾਲ ਸਾਨੂੰ ਮਸੂਲ ਹੋਈਆਂ ਸੀ ਔਰ ਉਹਦੇ ਤੇ ਕੋਈ 350 ਦੇ ਕਰੀਬ ਐਫਆਰ ਵੀ ਅਸੀਂ ਜਿਲ੍ਹਾ ਜਲੰਧਰ ਦੇ ਵਿੱਚ ਹੀ ਰਜਿਸਟਰ ਕੀਤੀ ਹੈਗੀਆਂ ਔਰ ਉਹਦੇ ਵਿੱਚ ਕਿਸੇ ਬੰਦੇ ਦਾ ਨਾਮ ਨਹੀਂ ਆਉਂਦਾ ਹੈਗਾ ਉਹਦਾ ਪਤਾ ਨਹੀਂ ਆਉਂਦਾ ਹੈਗਾ ਸਿਰਫ ਟੈਲੀਫੋਨ ਜਿਹੜਾ ਬੰਦਾ ਕਰਦਾ ਹੈਗਾ ਉਹ ਬਿਲਕੁਲ ਗੁਪਤ ਉਹਦਾ ਨਾਮ ਹੁੰਦਾ ਹੈਗਾ ਤੋਂ ਅਸੀਂ ਇਹ ਵੀ ਤੁਹਾਨੂੰ ਤਾਂਗੀਰ ਕਰਦੇ ਆ ਕਿ ਵੱਧ ਤੋਂ ਵੱਧ ਜੇ ਕੋਈ ਵੈਸੇ ਨਹੀਂ ਆਪਣਾ ਦੱਸਣਾ ਚਾਹੁੰਦਾ ਹੈਗਾ ਤਾਂ ਉਸ ਨੰਬਰ ਤੇ ਵੀ ਕਾਲ ਕਰਕੇ ਸਾਨੂੰ ਜਿਹੜਾ ਨਸ਼ੇ ਦੇ ਸਮਗਲਰ ਹੈਗੇ ਆ ਨਸ਼ੇ ਦਾ ਕੰਮ ਕਰਨ ਵਾਲੇ ਹੈਗੇ ਆ ਉਹਦੇ ਤਹਿਤ ਵੀ ਸਾਨੂੰ ਜਾਣਕਾਰੀ ਜਿਹੜੀ ਉਹ ਦੇ ਸਕਦੇ ਹੈਗੇ ਆ ਉਹਦੇ ਵੀ ਅਸੀਂ ਸਟੀਕ ਵਰਕ ਕਰਦੇ ਹੈਗੇ ਆ ਪਰ ਸਟੀਕ ਵਰਕ ਕਰਕੇ ਅਸੀਂ ਜਲੰਧਰ ਜ਼ਿਲ੍ਹੇ ਵਿੱਚ ਜੋ ਨਸ਼ਾ ਅਪਰਾਧ ਕਰਦਾ ਹੈਗਾ तकरीबन 870 ਦੇ ਕਰੀਬ ਐਫਆਰ ਜਿਹੜੀ ਆ ਉਹ ਜਿਸ ਤੇ ਕੀਤੀ ਹੈਗੀ ਆ ਔਰ 12 1250 ਦੇ ਕਰੀਬ ਜਿਹੜੇ ਇਹਦੇ ਵਿੱਚ ਇੰਡਲ ਸੀਗੇ ਬੰਦੇ ਉਹਨਾਂ ਨੂੰ ਅਸੀਂ ਅरेस्ट ਕਰਕੇ ਜੇਲ੍ਹ ਭੇਜਿਆ ਜਾਵੇਗਾ ਔਰ ਜਿਹੜੀ ਵੀ ਤੁਹਾਡੀ ਇਨਫਰਮੇਸ਼ਨ ਆਉਂਦੀ ਹੈਗੀ ਆ ਉਹ ਤੇ ਅਸੀਂ ਜਿਹੜਾ ਟਾਈਮਲੀ ਔਰ ਸਟੀਕਲੀ ਉਹਦੇ ਟਿਪਸ ਆਈਆਂ ਨੇ ਉਹਨਾਂ ਦੇ ਵਿੱਚੋਂ ਕੁਝ ਜਿਹੜੀਆਂ ਟਿਪਸ ਨੇ ਜਿਹਨਾਂ ਦੇ ਉੱਤੇ ਐਕਸ਼ਨ ਜਾਂ ਰਿਪੀਟਡ ਆ ਜਾਂਦੀਆਂ ਨੇ ਜਾਂ ਗਲਤ ਅਪ੍ਰੈਸ ਤੇ ਆਉਂਦੀਆਂ ਹੋ ਜੀ ਹੋ ਸਕਦੇ ਨੇ ਬਟ ਬਾਕੀਆਂ ਦੇ ਉੱਤੇ ਅਸੀਂ ਸਾਡਾ ਜਿਹੜਾ ਹੈਗਾ ਅਸੀਂ 100% ਅਸ਼ੂਰ ਕਰਦੇ ਕਿ ਉਹਨਾਂ ਦੇ ਉੱਤੇ ਐਕਸ਼ਨ ਹੋਵੇ ਅੱਜ ਦੀ ਸਰ ਮੈਂ ਤਾਂ ਸਭ ਦੇ ਇਤਿਹਾਰ ਚ ਜਗਾਣਾ ਚਾਹੁੰਦਾ ਕਿ 80% ਜਿਹੜਾ ਹੈਗਾ ਸਾਡੇ 18 ਜਿਹੜੇ ਹੌਟਸਪੌਟ ਹੈਗੇ ਸਾਰਾ ਡਿਸਟ੍ਰਿਕਟ ਦੇ ਵਿੱਚ ਜਿਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਸੀ ਸਾਡੇ ਟੋਟਲ ਸਰ 18 ਹੌਟਸਪੌਟ ਅਸੀਂ ਡੈਂਟੀਫਾਈ ਕੀਤੇ ਸੀ ਜਲੰਧਰ ਜ਼ਿਲ੍ਹੇ ਦੇ ਵਿੱਚ ਜਿੱਥਾ ਹੌਟਸਪੌਟ ਦਾ ਮੀਨਿੰਗ ਸੀ ਕਿ ਜਿੱਥੇ ਅਸੀਂ ਕਹਿ ਸਕਦੇ ਹਾਂ ਕਿ ਇਹਨਾਂ ਪਿੰਡਾਂ ਦੇ ਵਿੱਚ ਜਾਂ ਸਪੌਟ ਦੇ ਉੱਤੇ ਨਸ਼ਾ ਜ਼ਿਆਦਾ ਵਿਕਦਾ ਸੀ ਜਾਂ ਬਾਹਰੋਂ ਲੈਣ ਆਲੇ ਆਉਂਦੇ ਸੀ ਅੱਜ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਇੱਕ ਗੱਲਾ ਪਿੰਡ ਸੀ ਸਾਡੇ ਫਲੋਰ ਦੇ ਵਿੱਚ ਕਿੰਨਾ ਪਿੰਡ ਦੇ ਵਿੱਚ ਅਸੀਂ ਇੱਕ ਪੁਲਿਸ ਪੋਸਟ ਬਣਾਈ ਚੌਕੀ ਵੀ ਉੱਥੇ ਤਾਇਨਾਤ ਕੀਤੀ ਐਂਡ ਇਸ ਮਿਹਨਤ ਦੇ ਦੌਰਾਨ ਅਸੀਂ ਉੱਥੇ ਕਰੀਬ 40 ਦੇ ਕਰੀਬ ਪਰਚੇ ਦਿੱਤੇ ਜਾਂ 60 ਦੇ ਕਰੀਬ ਜਿਹੜੇ ਦੋਸ਼ੀ ਨੇ ਉਸ ਪਿੰਡ ਦੇ ਜਿਹੜੇ ਕੇਸ ਕਮਪ ਦੇ ਵਿੱਚ ਲੱਗੇ ਹੋਏ ਸੀ ਉਹਨਾਂ ਨੂੰ ਫੜ ਕੇ ਅੰਦਰ ਭੇਜਿਆ ਐਂਡ ਜਿਹੜੀਆਂ ਪ੍ਰਾਪਰਟੀ ਡੈਮੋਲੇਸ਼ਨ ਕਰਾਈਆਂ ਜਿਹੜੇ ਨਸ਼ਿਆਂ ਦੇ ਵਿਰੁੱਧ ਕਿਸੇ ਨੇ ਇਲੈਗਲੀਕਲੀ ਅਪਾਇੰਟ ਪ੍ਰਾਪਰਟੀ ਕੀਤੀ ਹੈ ਨਸ਼ਿਆਂ ਦੇ ਕਾਰੋਬਾਰ ਕਰਕੇ ਗੈਰ ਕਾਨੂੰਨੀ ਧੰਦਾ ਕਰਕੇ ਤੇ ਸਾਡੇ ਬੱਚਿਆਂ ਦੀ ਜ਼ਿੰਦਗੀ ਨਾਲ ਖੇਡਦੇ ਹੋਏ ਕਿਸੇ ਨੇ ਕੋਈ ਪ੍ਰਾਪਰਟੀ ਬਣਾਈ ਉਹਨਾਂ ਨੂੰ ਅਸੀਂ ਡਿਮੋਲਿਸ਼ ਕੀਤਾ ਹੋਰ ਤੱਕ ਜਿਹੜੀ ਸਾਡੀਆਂ ਹਰ ਮਹੀਨੇ ਅਸੀਂ ਇੱਕ ਦੋ ਪ੍ਰਾਪਰਟੀ ਜਿਹੜੀ ਅਸੀਂ ਆਇਡੈਂਟੀਫਾਈ ਹੁੰਦੀ ਹੈ ਜਾਬ ਦੇ ਅਨਸਾਰ ਅਸੀਂ ਉਹਨਾਂ ਨੂੰ ਕਰਦੇ ਆਂ ਐਂਡ ਅੱਜ ਤੱਕ ਅਸੀਂ ਜਿਹੜੀ ਹੈਗੀ ਹੈ ਜਦੋਂ ਦਾ ਨਸ਼ਾ ਵਿਰੋਧ ਮੇਮ ਚੱਲੀ ਹੈ 11 ਕਰੋੜ ਦੀ ਜਿਹੜੀ ਪ੍ਰਾਪਰਟੀ ਹੋਣ ਤੱਕ ਅਸੀਂ ਉਹਨੂੰ ਫ੍ਰੀਜ਼ ਕਰ ਚੁੱਕੇ ਹਾਂ ਜਿਹੜੀ ਹੈਗੀ ਹੈ ਕੰਪਟੈਂਟ ਅਥਾਰਟੀ ਵੱਲੋਂ ਅਸੀਂ ਆਰਡਰ ਲੈ ਕੇ ਉਹਨੂੰ 11 ਕਰੋੜ ਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਫ੍ਰੀਜ਼ ਕਰ ਦਿੱਤਾ ਕਿ ਉਹ ਪ੍ਰਾਪਰਟੀ ਨੂੰ ਵੇਚ ਨਹੀਂ ਸਕਦੇ ਜਦੋਂ ਨਾਤੇ ਕੇਸ ਦਾ ਨਕਟਾਰਾ ਹੋਏਗਾ ਤਾਂ ਪ੍ਰਾਪਰਟੀ ਦਾ ਵੀ ਉਸ ਵਕਤ ਮਾਨਯੋਗ ਅਦਾਲਤ ਤੋਂ ਨਕਟਾਰਾ ਹੋਏਗਾ ਕਿ ਇਹ ਜਿਹੜੀ ਪ੍ਰਾਪਰਟੀ ਵੇਚ ਕੇ ਇਹਦਾ ਜਿਹੜਾ ਪੈਸਾ ਹੈਗਾ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਵੇ ਤਾਂ ਇਸ ਤਰੀਕੇ ਨਾਲ ਅਸੀਂ ਹਰ ਇੱਕ ਜਿਹੜਾ ਸਾਡਾ ਕਦਮ ਹੈ ਤੁਹਾਡਾ ਜਿਵੇਂ ਸਾਡੇ ਨਾਲ ਤੁਸੀਂ ਜੁੜੇ ਹੋ ਅਗਰ ਤੁਹਾਡਾ ਸਹਿਯੋਗ ਹੈ ਤੁਹਾਡੇ ਸਹਿਯੋਗ ਤੋਂ ਬਿਨਾ ਅਸੀਂ ਇੱਕ ਕਦਮ ਵੀ ਜਿਹੜਾ ਹੈਗਾ ਨਹੀਂ ਚੱਲ ਸਕਦਾ ਤਾਂ ਤੁਹਾਡੀ ਕੋਆਪਰੇਸ਼ਨ ਚਾਹੀਦੀ ਆ ਤੁਹਾਡੀ ਕੋਆਪਰੇਸ਼ਨ ਦੇ ਨਾਲ ਹੀ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਸਮਾਜ ਦੇ ਵਿੱਚੋਂ ਜਿਹੜੇ ਸਾਡੇ ਪੰਜਾਬ ਦੇ ਉੱਤੇ ਧੱਬਾ ਲੱਗਿਆ ਸੀ ਕਿ ਇੱਥੇ ਨਸ਼ਾ ਬਹੁਤ ਵਿਕਦਾ ਹੈ ਜਾਂ 70% ਸਾਡਾ ਯੂਥ ਨਸ਼ੇ ਦੇ ਵਿੱਚ ਹੈ ਉਹਨੂੰ ਅਸੀਂ ਅੱਜ ਜਿਹੜਾ ਹੈਗਾ ਸਾਡੇ ਅਸੀਂ 90% ਦਾ ਕੇਸ ਜਿਹੜਾ ਖਤਮ ਕਰਨ ਦੇ ਵਿੱਚ ਕਾਮਯਾਬ ਹੋ ਚੁੱਕੇ ਹਾਂ ਜਿਹੜਾ ਸਾਡਾ 10% ਦੇ ਕਰੀਬ ਕਿਤੋਂ-ਕਿਤੋਂ ਜਿਹੜੀ ਕੋਈ ਸ਼ਿਕਾਇਤ ਆਉਂਦੀ ਹੈ ਉਹਨੂੰ ਵੀ ਅਸੀਂ ਦਿਨ ਰਾਤ ਇੱਕ ਕੀਤਾ ਹੋਇਆ ਹੈ ਇਹ ਸਾਡਾ ਇੱਕੋ ਹੀ ਇੱਕ ਉਦੇਸ਼ ਹੈਗਾ ਸਾਡੇ ਪੰਜਾਬ ਸਰਕਾਰ ਦਾ ਸਾਡਾ ਜਿਹੜਾ ਉਦੇਸ਼ ਹੈਗਾ ਤੇ ਸਾਡਾ ਜਿਹੜਾ ਮਾਨਯੋਗ ਡੀਜੀ ਸਾਹਿਬ ਜੀ ਹੈ ਜਿਹੜੀਆਂ ਹਦਾਇਤਾਂ ਨੇ ਕਿ ਆਪਾਂ ਨੇ ਨਸ਼ੇ ਦਾ 1 ਗ੍ਰਾਮ ਵੀ ਜਿਹੜਾ ਤੁਹਾਡੇ ਸਮਾਜ ਦੇ ਵਿੱਚ ਮਿਲਣਾ ਨਹੀਂ ਚਾਹੀਦਾ ਤਾਂ ਸਾਰੇ ਸਾਰੇ ਜਿਹੜੇ ਹੈਗੇ ਤੁਹਾਡੇ ਤੋਂ ਉਮੀਦ ਕਰਦੇ ਆ ਕਿ ਤੁਸੀਂ ਸਾਡੇ ਜਿਹੜਾ ਹੈਗਾ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜੇ ਹੋ ਤੇ ਤੁਹਾਡਾ ਸਹਿਯੋਗ ਜਿਵੇਂ ਤੁਸੀਂ ਸਾਡੇ ਨਾਲ ਸਹਿਯੋਗ ਦੇ ਰਹੇ ਹੋ ਜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਸਾਨੂੰ ਸਹਿਯੋਗ ਦਿੰਦੇ ਰਹੋਗੇ ਤੇ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਅੱਗੇ ਜਿਹੜਾ ਹੈਗਾ ਨਸ਼ਿਆਂ ਦੇ ਵਿਰੁੱਧ ਜਿਹੜਾ ਅਸੀਂ ਆਪਣਾ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਹੋਇਆ ਹੈ ਇਹ ਇਕੱਲਾ ਪੁਲਿਸ ਵੱਲੋਂ ਜਿਹੜਾ ਕੈਂਪੇਨ ਦਾ ਹਿੱਸਾ ਨਹੀਂ ਤੁਹਾਨੂੰ ਤੁਹਾਡੇ ਸਹਿਯੋਗ ਨਾਲ ਤੁਹਾਡੇ ਸਹਾਜ ਲਈ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹਨੂੰ ਅਸੀਂ ਆਪਾਂ ਨੇ ਸਕਸੈਸ ਲੈਣਾ ਨਿਪਟੇ ਜਿਹੜਾ ਹੈਗਾ ਅਗੇ ਇਹਦੇ ਵਿੱਚ ਸਾਨੂੰ ਸਫਲਤਾ ਹਾਸਿਲ